ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ ਵੀਰੋ। ਚੱਲਦੇ ਜੀ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦੀ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰੇ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਸ਼ਾਮ ਦਾ ਵੇਲਾ ਵੀ ਸੂਰਜ ਛਿਪਣ ਲੱਗ ਗਿਆ। ਵੀ ਸਮਝ ਲਓ ਵੀ ਮੈਂ ਤੇ ਜਸ਼ਨ ਘੁੰਮਣ ਆਏ ਵੇ ਆ, ਡੇਲੀ ਦੀ ਰੁਟੀਨ ਆ ਬਾਈ ਇਹ ਵੀ ਚਾਰ ਕਿਲੋਮੀਟਰ ਡੇਲੀ ਤੁਰਦੇ ਆ। ਪਰਮ ਵੀ ਆਉਂਦਾ ਹੁੰਦਾ, ਪਰ ਪਰਮ ਥੋੜੇ ਜਿਹੇ ਦਿਨ ਤੇ ਆਉਣ ਤੇ ਹਟ ਗਿਆ ਕਿਉਂਕਿ ਉਹਨੂੰ ਸਾਈਕਲ ਹੀ ਚਲਾਉਣ ਦਾ ਬਹੁਤ ਜ਼ਿਆਦਾ ਹੁੰਦਾ। ਸਕੂਲ ਤੋਂ ਬਾਅਦ ਟਾਈਮ ਕਾਫੀ ਘੱਟ ਰਹਿ ਜਾਂਦਾ, ਢਾਈ ਵਜੇ ਆਉਂਦੇ ਆ, ਚਾਰ ਵਜੇ ਫੇਰ ਸਕੂਲ ਨੂੰ ਚੱਲ ਪੈਂਦੇ ਆ, ਵੀ ਛੇ ਸਾਢੇ ਛੇ ਛੁੱਟੀ ਹੁੰਦੀ ਆ। ਉਹ ਤੋਂ ਬਾਅਦ ਘੁੰਮਣ ਨੂੰ ਪਰਮ ਨੂੰ ਹੁੰਦਾ ਵੀ ਮੈਂ ਸਾਈਕਲ ਹੀ ਚਲਾਉਣੀ ਆ। ਚਲੋ ਬਾਕੀ ਬਾਈ ਚੱਲੀ ਜਾਂਦਾ ਕੰਮ। ਵੀ ਹੁਣ ਘੁੰਮਣ ਆਏ ਵੇ ਆ ਪਿੰਡ ਤੋਂ, ਤੁਸੀਂ ਦੇਖ ਲੈਣਾ ਗਰਮੀ ਵੀ ਕਾਫੀ ਆਈ ਵੀ ਆ। ਵੀ ਜਸ਼ਨ ਨਾਲ ਵੀ ਮਿਲਾ ਦੇਣਾ ਤੁਹਾਨੂੰ। ਸ਼ਾਮ ਦਾ ਵੇਲਾ ਜੀ, ਸੰਧਿਆ ਵੇਲਾ ਕਹਿੰਦੇ ਹੁੰਦੇ ਜਿਹਨੂੰ ਆਪਾਂ। ਤੇ ਬਾਕੀ ਆਪਣੀ ਜੀਰੀ ਵੀ ਦਿਖਾ ਦੇਣੀ, ਕੋਈ ਕੋਈ ਡੱਕਾ ਜਿਹੜਾ ਨਿਸਣ ਲੱਗ ਗਿਆ। ਤੇ ਬਾਸਮਤੀ ਚਾਚਾ ਜੀ ਦੀ ਜਿਹੜੀ ਲਾਈ ਤੀ ਉਹ ਵੀ ਬਾਈ ਝੁੱਕ ਗਈ, ਅੱਧੇ ਕ ਗੱਦਰ ਹੋਣ ਲੱਗ ਗਿਆ ਛਿੱਟਾ ਜਿਹੜਾ, ਉਹ ਵੀ ਤੁਹਾਨੂੰ ਦਿਖਾਉਂਦਾ। ਤੇ ਬਾਕੀ ਚਲੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਦੇਖੋ ਦਿਨ ਛਿਪਣ ਦਾ ਟਾਈਮ, ਸੂਰਜ ਜਾਣੀ ਕਾਫੀ ਖੜਾ ਹਲੇ। ਤੇ ਬਾਕੀ ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲਿਆ ਵੀ ਮੇਰਾ ਹਥਿਆਰ ਫੜਾ।
ਹੈਲੋ।
ਲੋ ਬਾਈ ਜਸ਼ਨ ਨੇ ਦਾਤੀ ਫੜ ਦਿੱਤੀ। ਹਾਂ ਬਾਈ,
ਪਾਪੀ, ਇਹ ਵਿੱਚ ਵਿੱਚ ਮੱਕੜੀਆਂ ਨੇ ਦੇਖੋ ਜਾਲੇ ਬਣਾ ਲਏ।
ਜਾਲੇ ਪਾ ਰਹੀਆਂ ਪੁੱਤ। ਆਹ ਦੇਖੋ ਬਾਈ, ਆਹ ਜਾਲਾ ਪੈ ਰਿਹਾ। ਆਹ ਦੇਖੋ ਬੁਣਤੀ ਚੱਲ ਰਹੀ ਹੈ, ਬਹੁਤ ਮੱਕੜੀਆਂ ਲੱਗੀਆਂ ਹੋਈਆਂ ਬਾਈ। ਇੱਕ ਨਾ ਸਾਰੇ ਖੇਤ 'ਚ ਦੇਖੋ ਕਿਹੜੇ ਥਾਂ ਨਾਲ।
ਹਾਂਜੀ।
ਜਸ਼ਨ ਦਮਨ ਤਾਂ ਨੀ ਟੁੱਟਿਆ?
ਨਹੀਂ।
ਦੇਖ ਲੈ।
ਨਹੀਂ ਟੁੱਟਿਆ ਨਹੀਂ।
ਮੈਨੂੰ ਲੱਗਦਾ ਹੈ।
ਨਹੀਂ।
ਹੂੰ ਗਰਮੋ ਗਰਮੀ ਤਾਂ ਹੋਈ ਪਈ ਆ ਦੇਖੋ ਬਾਈ। ਹੈਂ ਠੀਕ ਨੀ। ਲੋ ਬਾਈ ਕਹਾ ਕੁਦਰਤੀ ਕਰਿਸ਼ਮਾ ਦੇਖੋ ਵੀ ਆਪਾਂ ਆਪ ਨਹੀਂ ਇੱਕਣਾ ਪਾਣੀ ਖੜਾ ਸਕਦੇ ਐਨ ਕੁਰੰਬਲ ਪਰ, ਜਿੱਕਣਾ ਆਹ ਕੁਦਰਤੀ ਹੈ ਜਿਹੜਾ ਬਾਈ ਹਨਾ, ਮੈਨੂੰ ਕਹਿੰਦੇ ਵੀ ਕੁਦਰਤ। ਆਹ ਦੇਖੋ ਐਨ ਬਾਈ, ਐਨ ਜਿਹੜਾ ਇਹ ਨਾ ਦਾਣੇ ਪਰ ਐਨ ਸਿਰੇ ਪਰ ਪਾਣੀ ਖੜਾ ਬਾਈ ਸਾਰੇ ਹੀ ਧਾਨਾਂ ਦੇ। ਆ ਦੇਖੋ ਐਨ ਸਿਰੇ ਸਿਰੇ ਹੀ ਖੜਾ ਹੈ, ਹਾਂ ਜਿੱਥੇ ਨੂੰ ਮਰਜ਼ੀ ਨਿਗਾਹ ਮਾਰ। ਹਾਂ ਠੀਕ ਨੀ। ਬਾਕੀ ਬਾਈ ਜੀਰੀ ਆ ਜਿਹੜੀ
ਆ ਇੱਕ ਤੁਹਾਡੇ ਸਾਹਮਣੇ ਵੀ ਬੁੜਨ ਲੱਗੀ ਵੀ ਆ ਦੇਖੋ।
ਹੈਂ ਹਾਂ ਹਾਂ ਇਹ ਤਾਂ ਬਹੁਤ ਤੇਜ਼ ਬੁਣਦੀ ਆ।
ਤੁਹਾਡੇ ਸਾਹਮਣੇ ਵੀ ਬੁਣਨ।
ਆਹ ਦੇਖੋ ਬੁਣਤੀ ਕਿੰਨੀ ਤੇਜ਼ ਚੱਲਦੀ ਬਾਈ, ਲੈ ਇੰਨੀ ਤੇਜ਼ ਜਾਲਾ ਬੁਣਦੀ ਆ ਮੱਕੜੀ, ਕਿਉਂਕਿ ਇਹਨੇ ਹੁਣ ਖੁਰਾਕ ਬਣਾਉਣੀ ਆ ਆਪਣੀ। ਹਾਂ ਇਹਨੂੰ ਪਤਾ ਬਾਈ ਕਿੱਧਰ ਕਿੱਧਰ ਨੂੰ ਘੁੰਮਣਾ ਇਹਦਾ।
ਹਾਂ।
ਹੂੰ ਇੱਕਣਾ ਜਾਲਾ ਪਾਉਂਦੀ ਆ ਰਹੀ ਹੈ, ਦਿਖ ਵੀ ਰਹੀ ਹੈ ਹੁਣ ਕਿੰਨੀ ਤੇਜ਼ ਹੈ ਕੁਦਰਤੀ ਚੀਜ਼ ਬਾਈ ਜਿਹੜੀ। ਹੂੰ ਹੂੰ ਆਹ ਦੇਖੋ ਕਿੰਨੀ ਮਿਹਨਤ ਦਾ ਕੰਮ ਹੈ ਲੈ। ਐਨ ਪੂਰਾ ਬਾਈ ਕਹਿੰਦੇ ਨਾ ਜਿਹਨੂੰ ਦੇਖੋ ਆਪਣਾ ਮਿਸਤਰੀ ਕਹਿ ਦਿੰਦੇ ਵੀ ਸੂਤ ਲਾ ਕੇ ਕੰਮ ਕਰਦਾ, ਵੀ ਉਹ ਤੇ ਵੀ ਉੱਪਰ ਆ ਬਾਈ। ਕੁਦਰਤ ਨੇ ਇਹ ਜਿਹੀ ਚੀਜ਼ਾਂ ਬਣਾਈਆਂ ਵੀ ਵੀ ਦੇਖੋ ਮਾੜਾ ਜਿਹਾ ਵੀ ਕਿਤੇ ਨੂੰ ਬਾਅਦ ਘਾਟ ਕੋਈ ਨਹੀਂ ਹੈਗੀ ਵੀ ਇਹੋ ਜਿਹੇ ਹਿਸਾਬ ਦੇ ਨਾਲ ਲੱਗੀ ਵੀ ਆ।
ਹਾਂਜੀ।
ਲਓ ਜਾਲਾ ਵੀ ਬਰੀਕ ਹੋਣ ਦੇ ਦਿਖਦਾ ਨਹੀਂ ਹੈਗਾ ਕੈਮਰੇ ਦੀ, ਆਪਣੀ ਅੱਖ ਨਾਲ ਐਨ ਦਿਖਦੀ ਆ ਬਾਈ ਬੁਣਤੀ ਪੈਂਦੀ, ਐਨ ਐਨ ਬੁਣਤੀ ਪਾਉਂਦੀ ਜਾਂਦੀ ਦਿਖਦੀ ਹੈ।
ਹਾਂ।
ਬਸ ਥੋੜ੍ਹਾ ਜਿਹਾ ਰਹਿ ਗਿਆ, ਪੰਜ ਦਸ ਮਿੰਟ ਦੇ ਵਿੱਚ ਵਿੱਚ ਜਸ਼ਨ ਇਹਨੇ ਪੂਰਾ ਕਰ ਦੇਣਾ ਹਨਾ।
ਹਾਂਜੀ।
ਕਿੰਨੇ ਐਂ ਲੱਗੇ ਹੋਏ ਆ ਬਾਈ ਬੜੇ ਬੜੇ ਜਾਲੇ ਬੁਣਨ ਨਾਲ, ਆਪਣੇ ਆਪਣੇ ਕੰਮੀ ਸਾਰੀਆਂ ਲੱਗੀਆਂ ਹੋਈਆਂ। ਚਾਹੀਦਾ ਕਹਿੰਦੇ ਬਾਈ ਪੇਟ ਆ ਜਿਹੜਾ ਵੀ ਬਹੁਤ ਕੁਛ ਕਰਾਉਂਦਾ ਬੰਦੇ ਤੇ, ਠੀਕ ਨੀ। ਚਲੋ ਬਾਈ ਪੰਛੀ ਵੀ ਸ਼ਾਮ ਦਾ ਵੇਲਾ ਹੋ ਗਿਆ ਲੱਗ ਗਿਆ
ਪੰਜ ਤਾਂ ਕੱਟੀਆਂ ਮੈਂ ਹੁਣੇ ਦੇਖ ਲਈਆਂ।
ਹੈਂ,
ਪਰ ਦੋ ਤਾਂ ਆ ਰਹੀਆਂ, ਇੱਕ ਉਹ ਰਹੀ, ਇੱਕ ਉਹ ਰਹੀ।
ਬਹੁਤ ਹੈ ਲੱਖਾਂ ਹੀ ਆ ਤੂੰ ਕਿੰਨੀਆਂ ਕੁ ਮਿਣ ਲੂਗੀ, ਲੈ ਕਿੰਨੀਆਂ ਕੁ ਖੇਤਾਂ 'ਚ ਗਿਣ ਲੂਗੀ।
ਉਹ
ਇੱਕ ਨਾ ਹੀ ਇੱਧਰ ਚੱਲ ਰਿਹਾ, ਠੀਕ ਨੀ। ਆਹ ਵੀ ਜਸ਼ਨ ਪੰਮੂ ਕਾ ਕਹਿੰਦਾ ਤਾਂ ਕਿਆ?
ਪੰਮੂ ਕਹਿੰਦਾ ਵੀ ਮੈਂ ਸਾਈਕਲ ਹੀ ਚਲਾਉਣ ਜਾਣਾ, ਮੈਂ ਨਹੀਂ ਜਾਣਾ।
ਅੱਛਾ ਜੀ, ਮੈਂ ਨਹੀਂ ਜਾਣਾ ਹੈ।
ਹਾਂਜੀ।
ਕੋਈ ਨਹੀਂ, ਅੱਜ ਪੰਮੂ ਦੀ ਵੀ ਕਲਾਸ ਲੱਗੂਗੀ, ਠੀਕ ਨੀ। ਲਓ ਬਾਈ ਉਰੇ ਤੇ ਸਾਡਾ ਪਿੰਡ ਹਾਲੇ ਵੀ ਡੇਢ ਕੁ ਕਿਲੋਮੀਟਰ ਹੈ ਵੀ। ਬਾਕੀ ਤੁਹਾਨੂੰ ਉਹ ਧਾਨ ਵੀ ਦਿਖਾਉਂਦੇ ਆ ਜਿਹੜੇ ਗੱਦਰ ਜਿਹੇ ਹੋਏ ਵੇ ਆ ਵੀ ਬਹੁਤ ਵਧੀਆ ਬਾਈ ਜੀ ਹੋਈ ਵੀ। ਆਹ ਦੇਖੋ ਆਹ ਚਾਲ ਆ ਬਾਈ ਸਾਡੀ, ਜਸ਼ਨ ਨੇ ਮੂਹਰੇ ਮੂਹਰੇ, ਮੈਂ ਪਿੱਛੇ ਪਿੱਛੇ। ਇੱਕ ਨਾ ਇੱਕ ਨਾ ਬਾਈ ਸਾਡੀ ਦੋ ਕਿਲੋਮੀਟਰ ਆਏ ਨੂੰ ਆਉਣਾ, ਦੋ ਕਿਲੋਮੀਟਰ ਜਾਣਾ, ਡੇਲੀ ਦਾ ਕੰਮ ਹੈ, ਠੀਕ ਨੀ। ਨਾਲੇ ਬੱਚੇ ਘੁੰਮ ਲੈਂਦੇ ਆ, ਇਹ ਵੀ ਕੀ ਕਰੇ ਵਿਚਾਰੇ, ਪੜ੍ਹ ਪੜ੍ਹਾਈਏ ਦਾ ਕਾਫੀ ਚੱਲੀ ਜਾਂਦਾ ਕੰਮ ਇਹਨਾਂ ਦਾ, ਟਾਈਮ ਲੰਘ ਜਾਂਦਾ। ਚਲੋ ਬਾਈ ਚੱਲਦੇ। ਲੋ ਬਾਈ ਆਹ ਖੜੀ ਆ ਪੰਦਰਾਂ ਸੌ ਨੌ ਜੀ ਦੀ, ਤੇ ਬਾਈ ਸਪਰੇਹਾਂ ਦਾ ਕੰਮ ਵੀ ਚੱਲੀ ਜਾਂਦਾ। ਇੱਧਰ ਸਪਰੇਅ ਵਾਲਾ ਲੰਘ ਗਿਆ, ਉਹ ਸਾਹਮਣੇ ਜੱਗਾ ਵੀ ਲੰਘ ਗਿਆ ਬਾਈ। ਤੇ ਦੇਖੋ ਬਾਈ ਜੀਰੀ ਜਿਹੜੀ ਮੈਂ ਤੁਹਾਨੂੰ ਦਿਖਾਉਂਦਾ ਸਾਂ ਵੀ ਅੱਧਾ ਅੱਧਾ ਦਾਣਾ ਜਿਹੜਾ ਵੀ ਗੱਦਰ ਹੋਣ ਲੱਗ ਗਿਆ, ਦੇਖੋ ਐਨ ਬਾਈ ਬੱਲ ਜਿਹੜੀ ਮਰਜ਼ੀ ਬੱਲ ਨੂੰ ਹੱਥ ਪਾ ਲਓ, ਆ ਲਓ ਇਹ ਆ ਲਓ। ਇਹਦਾ ਬਾਈ ਹੁਣ ਟਾਈਮ ਮੈਨੂੰ ਲੱਗਦਾ ਵੀ ਇਹ ਮਹੀਨੇ ਕੁ ਦੇ ਵਿੱਚ ਜਿਹੜੀ ਵੱਢ ਹੋ ਜੂਗੀ ਵੀ ਬੀਜ ਚਲੋ ਵਧੀਆ। ਆ ਦੇਖੋ ਹੈ ਨਾ ਬੀਜ ਵਧੀਆ ਬਾਈ। ਇਹ ਦੇਖ ਲਓ, ਨਾਲੇ ਜਿਹੜੀ ਆਪਣੀ ਪਿੰਡ ਵਾਲੀ ਜੀਰੀ ਹੈ, ਉਹ ਤਾਂ ਆਪਾਂ ਨੇ ਸਮਝ ਲਿਆ ਵੀ ਇਹ ਦਸ ਕੁ ਦਿਨ ਪਹਿਲਾਂ ਲਾਈ ਤੀ ਇਹ ਜੀਰੀ। ਵੀ ਬਿਮਾਰੀ ਇਹਦੇ ਵਿੱਚ ਵੀ ਥੀ, ਬੌਨੇ ਰੋਗ ਦੀ ਆ। ਦੇਖੋ ਇੱਥੇ ਜਿਹਨੂੰ ਇਹ ਉੱਪਰਲੇ ਕਿੱਲੇ 'ਚ ਬਾਈ ਖਾਸੀ ਤੀ, ਹੇਠਲੇ 'ਚ ਥੋੜੀ ਜਿਹੀ ਘੱਟ ਤੀ। ਇਹ ਵੀ ਨਹੀਂ ਕਹਿ ਸਕਦੇ ਵੀ ਅੱਗੇ ਪਿੱਛੇ ਲੱਗੀ ਵੀ ਹੈ। ਸਾਢੇ ਤਿੰਨ ਕਿੱਲੇ ਇੱਕੋ ਦਿਨ ਲੱਗੇ ਆ, ਅਠਾਰਾਂ ਉੱਨੀ ਬੰਦੇ ਤੇ ਇਕੱਠਾ ਹੀ ਇਹਦਾ ਮੈਂ ਜਿਹੜਾ ਗਾਰਾ ਕਰਤਾ ਤਾਂ ਕੱਦੂ ਸਮਝ ਲਓ ਵੀ। ਉਹ ਤੋਂ ਬਾਅਦ ਇੱਕੋ ਦਿਨ ਇਕੱਠੇ ਹੀ ਵੀ ਜੀਰੀ ਲੱਗ ਗਈ। ਇਹ ਸਵੇਰੇ ਛੇ ਕੁ ਵਜੇ ਭਈਏ ਆਏ ਆ, ਸਾਢੇ ਤਿੰਨ ਕਿੱਲੇ ਆ ਜਿਹੜੇ ਉਹ ਤਿੰਨ ਚਾਰ ਵਾਦੇ ਨੂੰ ਲਾ ਗਏ। ਤੇ ਬਾਕੀ ਬਾਈ ਪਾਣੀ ਚੱਲੀ ਜਾਂਦਾ ਇਹਨੂੰ ਹੁਣ। ਉਹ ਦੇਖੋ ਸਾਹਮਣੇ ਮੋਟਰ ਦਿਖਦੀ ਹੋਣੀ ਤੁਹਾਨੂੰ ਚੱਲਦੀ। ਸੋ ਬਹੁਤ ਵਧੀਆ ਬਾਈ ਉਰੇ ਨੂੰ। ਹੁਣ ਚਲੋ ਤੁਸੀਂ ਤਾਂ ਕੈਮਰਾ ਏ ਵੀ ਕੈਮਰੇ ਰਾਹੀਂ ਦੇਖਦੇ ਆ। ਦੇਖੋ ਜੀਰੀ ਲੈ ਕਿੱਕਣਾ ਬਾਈ, ਕਹਿੰਦੇ ਨੇ ਹੁੰਦੇ ਕਈ ਕਹਿ ਦਿੰਦੇ ਘੁੰਗਰੂਆਂ ਵਾਂਗੂ ਲਮਕਦੀ, ਉਹ ਗੱਲ ਹੈ ਵੀ ਹੈ ਘੁੰਗਰੂ ਵਾਲਾ ਹੀ ਕੰਮ ਵੀ ਬਹੁਤ ਵਧੀਆ ਏ। ਇਹ ਪੰਦਰਾਂ ਸੌ ਨੌ। ਬਾਕੀ ਇੱਧਰ ਭਾਈ ਬੂਟੇ ਆ, ਬੂਟਿਆਂ 'ਚ ਗੰਨਾ ਜਿਹੜਾ ਬਾਹਰ ਬਾਹਰ ਹੈ ਤਗੜਾ, ਬਸ ਵਿੱਚ ਨਹੀਂ। ਚਲੋ ਬੂਟੇ ਵੀ ਜਿਹੜੇ ਤਗੜੇ ਹੋ ਗਏ, ਠੀਕ ਨੀ। ਤੇ ਬਾਕੀ ਬਾਈ ਚੱਲੀ ਜਾਂਦਾ ਐਨ ਕੰਮ ਬਹੁਤ ਵਧੀਆ ਇੱਥੇ। ਤੇ ਬਸ ਬਾਈ ਦੇਖ ਲਓ ਵੀ ਆਹੀ ਖੇਤ ਇੱਕ ਜੀਰੀ ਦਾ ਇੱਧਰ ਨੂੰ ਇੱਧਰ ਨੂੰ ਚੱਲ ਪਏ। ਬਾਕੀ ਬਾਈ ਚਾਰਾਂ ਸਾਈਡ ਨੂੰ ਬੂਟੇ ਹੀ ਬੂਟੇ ਖੜੇ ਆ। ਆਹ ਲਓ, ਕੈਮਰਾ ਘੁਮਾ ਕੇ ਦਿਖਾ ਦੇਣਾ ਤੁਹਾਨੂੰ। ਆਹ ਦੇਖੋ, ਚਾਰਾਂ ਸਾਈਡ ਨੂੰ ਜਿੱਧਰ ਨੂੰ ਮਰਜ਼ੀ ਲਾ ਲਓ ਬੂਟੇ ਹੀ ਬੂਟੇ। ਸੱਚੋ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਤਾਂ ਉਹ ਦੱਸਦਾ ਤੁਹਾਨੂੰ ਮੈਂ ਵੀ ਕੈਮਰੇ ਰਾਹੀਂ ਤੁਸੀਂ ਤਾਂ ਦੇਖ ਨਹੀਂ ਪਾਉਂਦੇ ਵੀ ਜਿਹੜਾ ਵੀ ਇੱਥੇ ਨੂੰ ਨਾ ਇਹ ਪਹੀ ਨੂੰ ਲੰਘਦਾ ਹੈ ਔਰ ਜ਼ਿਆਦਾ ਬਾਸਮਤੀ ਕੋਲ ਨੂੰ ਆ ਜਾਂਦਾ, ਪੂਰੀ ਸੁਗੰਧ ਆਉਂਦੀ ਹੈ ਇਹਦੀ, ਜਿਹਨੂੰ ਕਹਿੰਦੇ ਆ ਬਾਸ਼ਨਾ ਵੀ। ਬਾਕੀ ਚਲੋ ਅੱਧ ਘੜ ਜੀ ਹੋ ਰਹੀ ਹੈ ਵਿੱਚ ਆ ਦੇਖੋ ਨਿੱਸਰ ਵੀ ਰਹੀ ਹੈ ਵੀ ਇਹ ਹੱਥਾਂ ਨਾਲੇ ਬਣਾਉਣੀ ਪੈਣੀ ਹੈ ਵੀ ਫਿਰ ਐਨ ਪੂਰੀ ਹੋ ਜੂਗੀ। ਹਾਂ, ਕਿਆ ਹਾਲ ਹੈ? ਲੋ ਬਾਈ, ਇਹ ਵੀ ਬੰਦਾ ਮੋਟਰ ਚਲਾਉਣ ਚੱਲਿਆ ਹੈ ਆਪਣੀ ਵੀ। ਬਹੁਤ ਜ਼ਿਆਦਾ ਸੁਗੰਧ ਆਉਂਦੀ ਹੈ ਬਾਈ। ਆ ਦੇਖੋ ਐ ਫਰਕ ਪਈ ਜਾਂਦਾ ਗਾਹਾਂ ਗਾਹਾਂ, ਕੋਈ ਬੂਟਾ ਲੇਟ ਕੋਈ ਪਹਿਲਾਂ ਨਿਸਰਿਆ ਵਾ, ਉਹਦਾ ਫਰਕ ਪਈ ਜਾਂਦਾ। ਬਾਕੀ ਜੀਰੀਆਂ ਤਾਂ ਬਾਈ ਅੱਗੇ ਪਿੱਛੇ ਲੱਗੀਆਂ ਹੋਈਆਂ ਸਾਰਿਆਂ ਦੀ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਮੋਟਰ ਰਹੀ ਹੈ ਚੱਲ, ਵਧੀਆ ਫਸਲ ਆ ਜੀ ਮੇਰੇ ਹਿਸਾਬ ਨਾਲ। ਚਲੋ ਥੋੜਾ ਟਾਈਮ ਲੱਤਾ ਪਹਿਲਾਂ ਲੱਗ ਗਈ ਤੀ ਤੇ ਹੁਣ ਇਹ ਮਹੀਨੇ ਦੇ ਵਿੱਚ ਵੱਢ ਕੇ ਇਹਨਾਂ ਖੇਤਾਂ ਦੀ ਸਾਰੀ ਬਾਈ ਤਿਆਰੀ ਕਰਨੀ, ਆਲੂ ਲੱਗਣੇ ਆ। ਆਲੂਆਂ ਦੇ ਬਾਅਦ ਗੰਨਾ, ਗੰਨੇ ਦੇ ਵਿੱਚ ਬੂਟੇ ਇੱਕਣਾ ਹੀ ਹੈ, ਠੀਕ ਨੀ। ਚਲੋ ਬਾਕੀ ਬਾਈ ਇਲਾਕਾ ਸਾਡਾ ਬਥੇਰਾ ਖੁਸ਼ਹਾਲ ਆ ਦਰਖਤ ਪ੍ਰਤੀ ਵੀ, ਦਰਖਤ ਦੀ ਸਾਡੇ ਕੋਈ ਘਾਟ ਨਹੀਂ ਹੈਗੀ। ਕਈ ਗੱਲਾਂ ਕਹਿ ਦਿੰਦੇ ਆ ਵੀ ਦਰਖਤ ਨਹੀਂ ਹੈਗੇ ਉੱਥੇ, ਪਤਾ ਨਹੀਂ ਕਿਆ ਗੱਲ ਆ। ਸਾਡੇ ਤਾਂ ਬਾਈ ਘਰ ਪਰਤੀ ਮੈਨੂੰ ਲੱਗਦੀ ਪੰਜ ਪੰਜ ਸੌ ਦਰਖਤ ਆਉਂਦਾ ਹੋਣਾ ਪਿੰਡ 'ਚ। ਹਾਂ ਇਹ ਦਰਖਤ ਵੀ ਐ ਨਾ ਸੋਚੋ ਇਹ ਵੀ ਇੱਕ ਫਸਲ ਹੀ ਖੜੀ ਹੈ, ਚਾਰ ਸਾਲ ਬਾਅਦ ਪੱਟ ਹੋਈ ਜਾਂਦੇ, ਦੁਬਾਰਾ ਲੱਗੀ ਜਾਂਦੇ ਆ, ਪੱਟ ਹੋਈ ਜਾਂਦੇ, ਲੱਗੀ ਜਾਂਦੇ। ਇੱਕ ਨਾ ਬਾਈ ਛੋਟੇ ਆ ਤਾਂ ਪਤਾ ਲੱਗੀ ਜਾਣਾ ਤੁਹਾਨੂੰ ਸਾਲਾਂ ਦਾ, ਜਿਹੜੇ ਛੋਟੇ ਦੇ ਦਿਓ ਘੱਟ ਸਾਲ ਛੋਟੇ ਵੀ। ਆਹ ਦੇਖੋ, ਆਹ ਜੀਰੀ ਆ ਜਿਹੜੀ ਲੇਟ ਲੱਗੀ ਵੀ ਐਨ, ਉਹ ਬਾਸਮਤੀ ਦੇ ਨਾਲ ਇਹਨੇ ਕਦਰ ਰਲਣਾ ਹਲੇ ਵੀ। ਇਹ ਤੇ ਪਹਿਲੀ ਵੀ ਜਿਹੜੀ ਸਮਝ ਲਓ ਸਾਡੀ ਦੂਈ ਆ ਲੱਗੀ ਵੀ ਛੱਬੀ, ਉਹ ਨਿਸਰੀ ਤੇ ਬਾਈ ਆਹ ਹੋ ਗਿਆ ਕਿਸੇ ਦਾ ਕੰਮ। ਲੋ ਬਾਈ, ਦੁੱਧ ਡੁੱਲ ਗਿਆ ਬਾਈ ਕਿਸੇ ਦਾ ਡਾਇਰੀ ਨੂੰ ਆਉਂਦੇ ਹੋਏ ਪਹੀ ਦੇ ਵਿੱਚ, ਠੀਕ ਹੈ। ਚਲੋ ਜੋ ਕਿਸਮਤ ਚ ਲਿਖਿਆ ਬਾਈ ਉਹੀ ਹੋਣਾ, ਠੀਕ ਨੇ। ਬ੍ਰੇਕ ਵੀ ਲੱਗੀ ਵੀ ਹੈ ਮੋਟਰਸਾਈਕਲ ਦੀ, ਆਹ ਦੇਖੋ ਹੋ ਜਾਂਦਾ। ਚਲੋ ਚਲੋ ਬਾਕੀ ਬਾਈ ਚੱਲੀ ਜਾਂਦੇ ਆ ਕੰਮ। ਇੱਧਰ ਬਾਈ ਗੰਨੇ ਮਨਾਈ ਤੇ ਬਾਅਦ ਐਂ ਲੱਗਦਾ ਵੀ ਗੰਨਾ ਘੱਟ ਆ, ਪਹਿਲਾਂ ਖੇਤ ਭਰਿਆ ਭਰਿਆ ਜਿਹਾ ਹੁੰਦਾ। ਆਹ ਦੇਖੋ, ਆਹ ਛੋਟੇ ਬੂਟੇ ਆ ਗਏ, ਇਹਨਾਂ ਨੂੰ ਹਾਲੇ ਫਰਵਰੀ ਦੇ ਵਿੱਚ ਸਾਲ ਹੋਣਾ ਹੈ, ਠੀਕ ਨੀ। ਉਹ ਪਿੱਛੇ ਖੜੇ ਆ, ਉਹ ਤਿੰਨ ਸਾਲੇ ਖੜੇ ਇੱਕ। ਚਲੋ ਆਹ ਦੇਖੋ ਜੀਰੀ ਬਾਈ, ਆਹ ਇਹ ਉਹਦੇ ਬਰਾਬਰ ਦੀ ਲੱਗੀ ਵੀ ਹੈ, ਇਹ ਹਾਲੇ ਨਿੱਸਰ ਹੀ ਹੈ, ਦੇਖ ਲਓ। ਉਹਦੇ ਬਾਸਮਤੀ ਦਾ ਕਿੱਥੇ ਮੁਕਾਬਲਾ ਕਰ ਲੈਣਾ ਇਹਨੇ ਵੀ। ਉਹ ਸਮਝ ਲਓ ਵੀ ਪੱਕਣ ਨੂੰ ਲੱਗ ਗਈ, ਅੱਧੀ ਅੱਧੀ ਗੱਦਰ ਹੋ ਚੁੱਕੀ ਹੈ। ਚਲੋ ਚੱਲੀ ਜਾਂਦਾ। ਬਾਕੀ ਬਾਈ ਆਹ ਵੇਲ ਦੀ ਅਹਿਮੀਅਤ ਬਹੁਤ ਆ। ਇਹ ਬੇਲ ਵੀ ਬਾਈ ਤੁਹਾਨੂੰ ਦੱਸ ਦਿੰਦਾ, ਚਿੱਬੜਾਂ ਦੀ ਵੇਲ ਹੈ। ਇਹਦੀ ਵੀ ਦੇਖ ਲਓ, ਚਿੱਬੜ ਦੀ ਚਟਣੀ ਬਣਾ ਕੇ ਖਾਇਆ ਕਰਦੇ ਤੇ ਉਹ ਵੀ ਖਾ ਜਾਂਦੇ, ਪੱਕਾ ਮਿੱਠਾ ਹੁੰਦਾ। ਸ਼ਹਿਰੀਆਂ 'ਚ ਹੋਏ ਕਰਦਾ ਤਾਂ ਬਹੁਤ ਅੱਗੇ, ਹੁਣ ਤਾਂ ਘਟ ਗਿਆ। ਚਲੋ ਬਾਈ ਚੱਲਦਾ ਕੰਮ।